ਬਾਜ਼ ਸ਼ਿਕਾਰੀ ਪੰਛੀ ਮੇਰੇ ਬਾਦਸ਼ਾਹ ਨੇ ਆਪਣੇ ਨਾਲ ਰੱਖਿਆ ਪਰ ਅੱਜ ਜਿਹੜਾ ਵੀ ਕੋਈ ਮंसाहारी ਪੰਛੀ ਅਸੀਂ ਦੇਖਦੇ ਹਾਂ ਉਹਨਾਂ ਸਾਰਿਆਂ ਨੂੰ ਬਾਜ਼ ਹੀ ਸਮਝ ਲੈਂਦੇ ਆ ਸਾਰੇ ਬਾਜ਼ ਨਹੀਂ ਹੁੰਦੇ ਥੋੜਾ ਜਿਹਾ ਸੰਖੇਪ ਮੈਂ ਇਸ ਵਾਸਤੇ ਬੇਨਤੀ ਕਰਾਂ ਜਿਹੜਾ ਬਾਜ਼ ਹੁੰਦਾ ਹੈ ਨਾ ਸਾਥ ਸੰਗਤ ਇਹ ਸ਼ਿਕਾਰੀ ਪੰਛੀ ਗਲਾਵ ਚਸਮ ਇਹ ਸਾਰੇ ਪੰਛੀਆਂ ਦਾ ਰਾਜਾ ਮੰਨਿਆ ਜਾਂਦਾ ਹੈ ਭਾਵੇਂ ਆਕਾਰ ਵਿੱਚ بڑے ਪੰਛੀ ਇਹਦੇ ਤੋਂ ਵੱਡੇ ਨੇ ਤੇ ਬਹੁਤ ਪੰਛੀ ਛੋਟੇ ਵੀ ਨੇ ਤੇ ਇਹ ਸਰਦ ਦੇਸ਼ਾਂ ਦਾ ਪੰਛੀ ਹੈ ਭਾਵ ਠੰਡੇ ਦੇਸ਼ਾਂ ਦਾ ਤੇ ਜਿਹੜੇ ਸ਼ਿਕਾਰੀ ਲੋਕ ਹੁੰਦੇ ਨੇ ਨਾ ਉਹ ਇਹਨੂੰ ਫੜ ਕੇ ਇਧਰ ਭਾਰਤ ਵਿੱਚ ਲਿਆਉਂਦੇ ਨੇ ਭਾਪ ਪੰਜਾਬ ਕਹਿ ਲਈਏ ਭਾਰਤ ਕਹਿ ਲਈਏ 10-12 ਸਾਲ ਇਹ ਸ਼ਿਕਾਰ ਕਰਦਾ ਹੈ ਬੜਾ ਕਮਾਲ ਦਾ ਸ਼ਿਕਾਰੀ ਹੈ ਗਰਮੀਆਂ ਦੇ ਸਮੇਂ ਇਹ ਠੱਡੀਆਂ ਥਾਵਾਂ ਤੇ ਚਲਿਆ ਜਾਂਦਾ ਜਾਂ ਜਿਹੜੇ ਇਹਨੂੰ ਪਾਲਣ ਵਾਲੇ ਹੁੰਦੇ ਨੇ ਨਾ ਉਹ ਇਹਦੇ ਵਾਸਤੇ ਇੱਕ ਐਸਾ ਵਾਤਾਵਰਣ ਬਣਾ ਦਿੰਦੇ ਨੇ ਜਿੱਥੇ ਇਹ रह ਸਕੇ ਤੇ ਠੰਡੇ ਦੇਸ਼ਾਂ ਵਿੱਚ ਇਹ ਆਪਣੇ ਪੁਰਾਣੇ ਖੰਭ ਝਾੜ ਦਿੰਦਾ ਹੈ ਤੇ ਨਵੇਂ ਖੰਭ ਫਿਰ ਆਉਂਦੇ ਨੇ ਔਰ ਇਥੋਂ ਤੱਕ ਵੀ ਕਿਹਾ ਗਿਆ 12 ਸਾਲਾਂ ਬਾਅਦ ਕਹਿੰਦੇ ਇਹ ਪੱਥਰਾਂ ਤੇ ਮਾਰ-ਮਾਰ ਕੇ ਨਾ ਆਪਣੀ ਚੁੰਝ ਵੀ ਪਨ ਦਿੰਦਾ ਹੈ ਬੜਾ ਦੁੱਖ ਚੱਲਦਾ ਪਰ ਉਹਦੇ ਪਿੱਛੇ ਕਾਰਨ ਹੈ ਜਦੋਂ ਚੁੰਝ ਪਨਦਾ ਹੈ ਨਾ ਫਿਰ ਨਵੀਂ ਚੁੰਝ ਬੜੀ ਤਿੱਖੀ ਤੇ ਬੜੀ ਤੇਜ਼ ਪੈਦਾ ਹੁੰਦੀ ਹੈ ਇਹ ਫਿਰ ਤੋਂ ਜਵਾਨ ਇਹੋ ਕਹਿ ਸਕਦੇ ਆ ਵੀ ਫਿਰ ਤੋਂ ਜਵਾਨ ਹੋ ਜਾਂਦਾ ਬੜੀ ਖਤਰਨਾਕ ਉਹ ਨਵੀਂ ਚੁੰਝ ਲੇ ਕਰਦੀ ਹੈ ਤੇ ਜੇ 12 ਸਾਲਾਂ ਬਾਅਦ ਇਹ ਚੁੰਝ ਨਾ ਭੱਲੇ ਨਵੀਂ ਚੁੰਝ ਨਾ ਆਵੇ ਤੇ ਹੋ ਸਕਦਾ ਭੁੱਖਾ ਮਰ ਜਾ ਜਾਵੇ ਇਹ ਜਿਹੜਾ ਬਾਜ ਹੈ ਨਾ ਜਿਸ ਤਰ੍ਹਾਂ ਸਿਆ ਹੁੰਦਾ ਹੈ ਖਰਬੋਸ਼ ਜਿਹਨੂੰ ਕਹਿੰਦੇ ਆ ਇਸ ਤਰ੍ਹਾਂ ਦੇ ਖਰਗੋਸ਼ਾਂ ਦਾ ਤੇ ਦਰਮਿਆਨੇ ਜਾਨਵਰਾਂ ਦਾ ਇਹ ਸ਼ਿਕਾਰ ਬੜੀ ਫੁਰਤੀ ਨਾਲ ਕਰਦਾ ਹੈ ਤੇ ਲੋਕ ਇਹਨੂੰ ਬੜੇ ਸ਼ੌਕ ਨਾਲ ਸ਼ਿਕਾਰ ਵਾਸਤੇ ਪਾਲਦੇ ਔਰ ਇਹ ਬਾਅਦ ਜਿਹੜਾ ਹੈ ਕਦੇ ਕਿਸੇ ਦਾ ਮਰਿਆ ਮਾਸ ਨਹੀਂ ਖਾਂਦਾ ਤੇ ਨਾ ਹੀ ਇਹ ਕਦੇ ਪਿੰਜਰੇ ਵਿੱਚ ਤੋੜ ਰਹਿੰਦੇ ਜਾਂਦਾ ਪਿੰਜਰ ਨੂੰ ਤੋੜ ਦੇਗਾ ਜਾਂ ਆਪ ਮਰ ਜਾਏਗਾ ਤੇ ਇੱਕ ਹੁੰਦਾ ਸਿਆਹ ਚਸ਼ਮਾ ਹੋ ਇਹ ਤੇ ਬਾਜ਼ ਦੀਆਂ ਕੁਝ ਕੁ ਕੁਆਲਿਟੀਆਂ ਨੇ ਵਾਰਡਿੰਗ ਆ ਬਹੁਤ ਨੇ ਬਾਜ਼ ਦੀਆਂ ਪਰ ਮੈਂ ਸੰਖੇਪ ਜੀ ਬੇਨਤੀ ਕਰਨੀ ਚਾਹਣਾ ਜਿਹੜਾ ਸਿਆਹ ਚਸ਼ਮਾ ਹੁੰਦਾ ਹੈ ਨਾ ਇਹ ਵੀ ਇੱਕ ਸ਼ਿਕਾਰੀ ਪੰਛੀ ਹੈ ਜਿਹੜਾ ਜ਼ਿਆਦਾਤਰ ਮੱਛੀਆਂ ਦਾ ਸ਼ਿਕਾਰ ਕਰਦਾ ਹੈ ਆ ਹੁਣ ਸੋਸ਼ਲ ਮੀਡੀਆ ਤੇ ਆਉਂਦਾ ਲਓ ਵੀ ਬਾਦ ਨੇ ਪਾਣੀ ਵਿੱਚ ਅ ਚੁੱਭੀ ਮਾਰੀ ਤੇ ਪਾਣੀ ਦੇ ਵਿੱਚੋਂ ਮੱਛੀ ਕੱਢ ਕੇ ਲੈ ਗਿਆ ਉਹ ਬਾਜ਼ ਨਹੀਂ ਉਹ ਹੈ ਸਿਆਹ ਚਸ਼ਮਾ ਇਹ ਮੱਛੀਆਂ ਦਾ ਸ਼ਿਕਾਰ ਜਿਆਦਾ ਕਰਦਾ ਔਰ ਇੱਥੋਂ ਤੱਕ 4-5 ਸੇਰ ਦੀ ਮੱਛੀ ਨੂੰ ਚੁੱਕ ਕੇ ਇਹ ਆਪਣੇ ਆਲਣੇ 'ਚ ਲੈ ਜਾਂਦਾ ਇਸ ਦਾ ਜਿਹੜਾ ਕੱਬ ਹੈ ਨਾ ਉਹ ਊਕਾਬ ਨਾਲੋਂ ਛੋਟਾ ਹੁੰਦਾ ਉਹ ਊਕਾਬ ਕੀ ਹੁੰਦਾ ਹੈ ਅੱਗੇ ਆਪਾਂ ਤੁਹਾਨੂੰ ਦੱਸਾਂਗੇ ਪੰਜੇ ਇਹਦੇ ਬੜੇ ਤਿੱਖੇ ਹੁੰਦੇ ਨੇ ਬਾਜ ਵਾਂਗੂ ਇਹਦੇ ਪੰਜੇ ਹੁੰਦੇ ਨੇ ਤੇ ਇਹਦੇ ਜਿਹੜੇ ਮੂਸ਼ ਦੇ ਖੰਭ ਹੁੰਦੇ ਨੇ ਨਾ ਉਹ ਸਫੈਦੀ ਮਾਇਲ ਹੁੰਦੇ ਜਿਵੇਂ ਆਪਾਂ ਆਮ ਕਹਿ ਦਿੰਨੇ ਆ ਵੀ ਕਰੀਮ ਕਲਰ ਇਹ ਪੰਜਾਬ ਵਿੱਚ ਅਕਸਰ ਦੇਖਣ ਨੂੰ ਮਿਲਦਾ ਜਿਆਦਾਤਰ ਇਹ ਤੁਰਕਸਤਾਨ ਦੇ ਵਿੱਚ ਰਹਿੰਦਾ ਤੇ ਜਿਹੜੀਆਂ ਮਰਗਾਬੀਆਂ ਹੁੰਦੀਆਂ ਨੇ ਨਾ ਸਾਲਾਂ ਦੇ ਵਿੱਚ ਜਿਹੜੇ ਪੰਛੀ ਆਉਂਦੇ ਨੇ ਇਹਨਾਂ ਦਾ ਵੀ ਇਹ ਸ਼ਿਕਾਰ ਉੜਦੇ ਉੜਦਿਆਂ ਕਰ ਲੈਂਦਾ ਫਰਤੀਲਾ ਇਹ ਵੀ بڑا ਹੁੰਦਾ ਤੇ ਤੁਰਕਸਤਾਨ ਦੇ ਵਿੱਚ ਇਹਨੂੰ ਸਖਾ ਕੇ ਨਾ ਹਰਨ ਦਾ ਸ਼ਿਕਾਰ ਵੀ ਕਰਦੇ ਨੇ ਇਹ ਹਰਨ ਦੇ ਉੱਤੇ ਸਿਰ ਦੇ ਉੱਤੇ ਬਹਿ ਕੇ ਨਾ ਇਹ ਉਹਦੀਆਂ ਅੱਖਾਂ ਵਿੱਚ ਚੁੰਝਾ ਮਾਰਦਾ ਜਦੋਂ ਉਹ ਅੰਨਾ ਹੋ ਜਾਂਦਾ ਫਿਰ ਉਹ ਬੜਾ ਸੌਖਾ ਫੜਿਆ ਜਾਂਦਾ। ਫਿਰ ਆਉਂਦਾ ਸ਼ਾਹੀਨ ਬਾਜ ਦੀ ਕਿਸਮ ਹੈ ਇਹ ਵੀ ਇੱਕ ਪੰਛੀ ਹੈ। ਇਹਦਾ ਕਦ ਲਗੜ ਦੇ ਬਰਾਬਰ ਹੁੰਦਾ ਹੈ। ਇਹਦੀਆਂ ਸਾਰੀਆਂ ਸਫਤਾਂ ਜਿਹੜੀਆਂ ਨਾ ਉਹ ਬਹਿਰੀ ਵਰਗੀਆਂ ਹੁੰਦੀਆਂ ਨੇ। ਇਹਦਾ ਰੰਗ ਸੁਰਖ ਕਾਲਾ ਹੈ। ਭਾਵ ਇੰਨਾ ਕਾਲਾ ਉਹਦੇ ਵਿੱਚੋਂ ਉਹ ਲਾਲੀ ਭਾ ਮਾਰਦੀ ਹੈ ਜਿਵੇਂ ਬਹੁਤ ਜ਼ਿਆਦਾ ਕਾਲਾ ਰੰਗ ਹੁੰਦਾ ਉਹ ਚ ਨੀਲਾ पण ਭਾ ਮਾਰਦਾ ਇਹਦੇ ਲਾਲ पण ਭਾ ਮਾਰਦਾ ਸੁਰਖ ਕਾਲਾ ਕਿਸੇ ਕਿਸੇ ਦਾ ਰੰਗ ਖਾਕੀ ਵੀ ਹੁੰਦਾ ਹੈ ਇਹ ਪੰਛੀ ਨਾ ਪਰਵੇਸੀ ਇਹ ਵੀ ਬਾਹਰੋਂ ਆਉਂਦਾ ਹੈ ਔਰ ਸਿਆਲਾਂ ਦੇ ਸਮੇਂ ਆਉਂਦਾ ਔਰ ਮਰਗਾਬੀ ਜਿਹੜੀ ਹੁੰਦੀ ਹੈ ਉਹਦਾ ਬੜਾ ਵੱਡਾ ਸ਼ਿਕਾਰੀ ਉਹਨਾਂ ਦੇ ਪਿੱਛੇ ਪਿੱਛੇ ਇਹ ਆ ਜਾਂਦਾ ਇੱਕ ਇਸੇ ਤਰ੍ਹਾਂ ਦਾ ਪੰਛੀ ਜਿਹਨੂੰ ਆਪਾਂ ਸ਼ਗਰਾ ਕਹਿੰਦੇ ਹਾਂ ਇਹ ਵੀ ਇੱਕ ਸ਼ਿਕਾਰੀ ਪੰਛੀ ਹੈ ਤੇ ਇਹ ਬਾਸੇ ਤੋਂ ਥੋੜਾ ਜਿਆਦਾ ਛੋਟਾ ਹੁੰਦਾ ਹੈ ਸ਼ਿਗਰਾ ਸਦਾ ਪੰਜਾਬ ਵਿੱਚ ਹੀ ਰਹਿੰਦਾ ਹੈ ਭਾਰਤ ਵਿੱਚ ਹੀ ਰਹਿੰਦਾ ਹੈ ਇੱਥੇ ਹੀ ਇਹ ਨਿਵਾਸ ਕਰਦਾ ਹੈ ਇੱਥੇ ਹੀ ਅੰਡੇ ਦਿੰਦਾ ਹੈ ਇਹ ਛੋਟੇ-ਛੋਟੇ ਪੰਛੀਆਂ ਦਾ ਸ਼ਿਕਾਰ ਕਰਦਾ ਜਿਵੇਂ ਚਿੜੀਆਂ, ਘੁੱਗੀਆਂ, ਕਬੂਤਰ, ਤਤਰ, ਬਟੇਰੇ ਇਸ ਤਰ੍ਹਾਂ ਦੇ ਛੋਟੇ-ਛੋਟੇ ਜਾਨਵਰਾਂ ਦਾ ਇਹ ਸ਼ਿਕਾਰ ਕਰਕੇ ਆਪਣਾ ਪੇਟ ਭਰਦਾ ਹੈ ਸਿਰ ਇੱਕ ਆਉਂਦਾ ਅਚਾਨਕਾ ਇਹ ਬਾਜ ਤੋਂ ਥੋੜਾ ਜਿਹਾ ਛੋਟਾ ਤੇ ਸ਼ਿਗਰੇ ਤੋਂ ਥੋੜਾ ਵੱਡਾ ਹੁੰਦਾ ਹੈ ਬੜਾ ਵੱਡਾ ਸ਼ਿਕਾਰੀ ਪੰਛੀ ਹੈ ਇਹਦਾ ਸਿਰ ਜਿਹੜਾ ਨਾ ਲਾਲ ਹੁੰਦਾ ਹੈ ਫਿਰ ਉਹਦਾ ਬਾਸ ਆ ਜਿਹਦੀ ਪਹਿਲਾਂ ਵੀ ਜੇਕਰ ਆਪਾਂ ਸੁਣਿਆ ਇਹ ਬਾਸ ਤੋਂ ਛੋਟਾ ਤੇ ਸੂਰ ਤੇ ਦੀ ਬਾਜ ਵਰਗੀ ਹੁੰਦੀ ਹੈ ਕਈ ਤਾਂ ਇਹਨੂੰ ਬਾਜ ਹੀ ਸਮਝ ਲੈਂਦੇ ਇਹ ਠੰਡੇ ਦੇਸ਼ਾਂ ਵਿੱਚ ਜਾ ਕੇ ਆਂਡੇ ਦਿੰਦਾ ਹੈ ਤੇ ਜਦੋਂ ਸਰਦੀਆਂ ਸ਼ੁਰੂ ਹੁੰਦੀਆਂ ਨੇ ਨਾ ਤੇ ਉਦੋਂ ਇਹ ਸ਼ਿਕਾਰ ਵਾਸਤੇ ਇੱਧਰ ਪੰਜਾਬ ਜਾਂ ਭਾਰਤ ਵਿੱਚ ਆਉਂਦੇ। ਇਹਦੀ ਪੂਛ ਜਿਹੜੀ ਲੰਮੀ ਹੁੰਦੀ ਹੈ। ਇਹਨੂੰ ਵੀ ਨਾ ਸ਼ਿਕਾਰੀ ਫੜ ਲੈਂਦੇ ਨੇ ਤੇ ਇਹਨੂੰ ਸਮਝਾ ਕੇ ਸਿਖਾ ਕੇ ਤਤਰਾਂ ਦਾ ਸ਼ਿਕਾਰ ਕਰਦੇ ਨੇ। ਫਿਰ ਆਉਂਦਾ ਊਕਾਬ। ਇਹ ਉੜਦੇ ਜਾਨਵਰਾਂ ਦਾ ਪਿੱਛਾ ਕਰਨ ਵਾਲਾ ਬੜਾ ਤੇਜ਼ ਸ਼ਿਕਾਰੀ ਹੈ। ਉੜਦੇ ਜਾਨਵਰਾਂ ਦਾ ਇਹ ਬਾਜ ਤੋਂ ਵੱਡਾ ਤੇ ਗਿਰਜ ਤੋਂ ਥੋੜਾ ਜਿਹਾ ਛੋਟਾ ਇਹਦੀ ਅੱਖ ਕਾਲੀ ਹੁੰਦੀ ਹੈ ਇਹ ਵੀ ਵਿਦੇਸ਼ੀ ਹੈ ਇਹ ਭਾਰਤ ਵਿੱਚ ਫਸੂਤ ਨਹੀਂ ਹੁੰਦਾ ਇੱਥੇ ਆਂਡੇ ਨਹੀਂ ਦਿੰਦਾ ਇਹਦਾ ਸਿਰ ਵੱਡਾ ਹੁੰਦਾ ਹੈ ਤੇ ਪੰਜੇ ਬਾਜ ਨਾਲੋਂ ਵੀ ਭਾਰੀ ਹੁੰਦੇ ਨੇ ਸਹੀ ਇਹਦਾ ਜਿਹੜੇ ਛੋਟੇ ਛੋਟੇ ਜਿਹੜੇ ਜਾਨਵਰ ਹੁੰਦੇ ਨੇ ਉਹਨਾਂ ਦਾ ਸ਼ਿਕਾਰ ਬੜਾਈ ਸੌਖਾ ਕਰ ਲੈਂਦਾ ਤੇ ਦੂਸਰੇ ਪੰਛੀਆਂ ਦਾ ਸ਼ਿਕਾਰ ਵੀ ਏਖੋ ਕੇ ਖਾ ਜਾਂਦਾ ਹੈ। ਔਰ ਇਹਦੇ ਚ ਨਾ ਇੱਕ ਵਿਸ਼ੇਸ਼ ਗੱਲ ਹੁੰਦੀ ਹੈ ਜਿਹੜੀ ਗੁਲਾਬ ਦੀ ਸੁਗੰਧ ਹੀ ਹੁੰਦੀ ਨਾ ਗੁਲਾਬ ਦੀ ਇਹਦੇ ਤੋਂ ਬੜਾ ਡਰਦਾ ਹੈ। ਔਰ ਜਿੱਥੇ ਕਿਥੇ ਗੁਲਾਬ ਹੁੰਦਾ ਹੈ ਨਾ ਉੱਥੇ ਲੱਖ ਪੰਛੀ ਲੱਖ ਜਾਨਵਰ ਬੈਠੇ ਰਹਿਣ ਇਹ ਉੱਥੇ ਸ਼ਿਕਾਰ ਨਹੀਂ ਕਰਦਾ। ਕੁਦਰਤੀ ਇਹਨੂੰ ਨਾ ਗੁਲਾਬ ਦੀ ਜਿਹੜੀ ਸੁਗੰਧ ਹੈ ਇਹ ਬਹੁਤ ਭੈੜੀ ਲੱਗਦੀ ਇਹ ਤੋਂ ਬੜੀ ਦੂਰ ਭੱਜਦਾ ਡਰਦਾ ਫਿਰ ਆਉਂਦਾ ਇੱਕ ਤੁਰਮਤੀ ਇਹ ਭਾਰਤ ਦਾ ਹੀ ਪੰਛੀ ਹੈ ਇਹਦਾ ਕਾਗਲ ਜਿਹੜਾ ਨਾ ਘੁੱਬੀਆਂ ਦੇ ਬਰਾਬਰ ਹੁੰਦਾ ਹੈ ਇਹ ਛੋਟੀਆਂ ਚਿੜੀਆਂ ਦਾ ਛੋਟੇ ਛੋਟੇ ਜਾਨਵਰਾਂ ਦਾ ਇਹ ਸ਼ਿਕਾਰ ਕਰਦਾ ਤੇ ਸ਼ਿਕਾਰੀ ਲੋਕ ਜਿਹੜੇ ਨੇ ਨਾ ਇਹਨੂੰ ਵੀ ਆਪਣੇ ਸ਼ਿਕਾਰ ਵਾਸਤੇ ਪਾਲਦੇ ਫਿਰ ਇੱਕ ਆਉਂਦਾ ਹੈ ਬਹਿਰੀ ਇਹਦਾ ਕਾਦੇ ਜਿਹੜਾ ਹੁੰਦਾ ਨਾ ਛੋਟੇ ਬਾਸ ਦੇ ਬਰਾਬਰ ਹੁੰਦਾ ਹੈ ਇਹ ਮਰਗਾਬੀਆਂ ਦੇ ਪਿੱਛੇ ਆਉਂਦਾ ਜਦੋਂ ਮਰਗਾਬੀਆਂ ਇੱਕ ਦੇਸ਼ ਤੋਂ ਦੂਸਰੇ ਦੇਸ਼ ਵਿੱਚ ਜਾਂਦੀਆਂ ਇਹ ਵੀ ਪਿੱਛੇ ਪਿੱਛੇ ਚੱਲ ਪੈਂਦਾ ਕਈਆਂ ਦਾ ਰਾਜ ਵਿੱਚ ਸ਼ਿਕਾਰ ਕਰ ਲੈਂਦਾ ਕਈ ਵਾਰ ਨਾਲ-ਨਾਲ ਉਡਦਾ ਪਰ ਜਿੱਥੇ ਜਿੱਥੇ ਕੋਈ ਸ਼ਿਕਾਰ ਕਾਬੂ ਆ ਗਿਆ ਉਹਦਾ ਸ਼ਿਕਾਰ ਹੀ ਕਰ ਲੈਂਦਾ ਇਹ ਹਮੇਸ਼ਾ ਝੀਲਾਂ ਦੇ ਕਿਨਾਰੇ ਜ਼ਿਆਦਾ ਦੇਖਣ ਦੇ ਵਿੱਚ ਆਉਂਦਾ ਇਹਦੀ ਅਡਾਰੀ ਜਿਹੜੀ ਆ ਬੜੀ ਉੱਚੀ ਬਹੁਤ ਜਿਆਦਾ ਲੰਮੀ ਹੁੰਦੀ ਜਦੋਂ ਮਰਗਾਬੀਆਂ ਦੀ ਉਡਾਰੀ ਬੜੀ ਲੰਮੀ ਹੁੰਦੀ ਹੈ ਨਾ ਇਸੇ ਤਰ੍ਹਾਂ ਮਰਗਾਬੀਆਂ ਦੇ ਪਿੱਛੇ ਪਿੱਛੇ ਬੜੀ ਲੰਮੀ ਉਡਾਰੀ ਜਿਹੜਾ ਇਹ ਮਾਰ ਲੈਂਦੀ ਹੈ ਇਹ ਉੜਦੀ ਕੁੰਜ ਨੂੰ ਵੀ ਮਾਰ ਲੈਂਦੀ ਹੈ ਚਾਹੇ ਉਹ ਕਿੰਨੀ ਵੀ ਉੱਚੀ ਅਸਮਾਨਾਂ ਵਿੱਚ ਚੜ ਜਾਏ ਠੰਡੇ ਪਹਾੜਾਂ ਵਿੱਚ ਇਹ ਆਂਡੇ ਦਿੰਦੀ ਹੈ ਤੇ ਸ਼ਿਕਾਰੀ ਲੋਗ ਇਹਨੂੰ 6 ਮਹੀਨੇ ਸ਼ਿਕਾਰ ਦੇ ਵਾਸਤੇ ਵਰਤਦੇ ਨੇ ਉਸ ਤੋਂ ਜ਼ਿਆਦਾ ਇਹ ਸ਼ਿਕਾਰ ਨਹੀਂ ਕਰ ਸਕਦੀ ਕਿਉਂਕਿ ਗਰਮ ਦੇਸ਼ਾਂ ਵਿੱਚ ਰਹਿਣ ਦਾ ਇਹਦਾ ਸੁਭਾਅ ਨਹੀਂ ਹੈ ਇਸ ਤੋਂ ਅੱਗੇ ਆਉਂਦਾ ਚਰਗ ਇਹਦਾ ਕੱਦ ਜਿਹੜਾ ਨਾ ਇਲ ਨਾਲੋਂ ਛੋਟਾ ਹੁੰਦਾ ਹੈ ਗਿਰਜ ਹੋਰ ਚੀਜ਼ ਹੁੰਦੀ ਹੈ ਇਲ ਹੋਰ ਚੀਜ਼ ਹੁੰਦੀ ਹੈ ਲੋਕ ਕਈ ਤਾਂ ਇਸ ਤਰ੍ਹਾਂ ਇਲ ਨੂੰ ਹੀ ਬਾਜ ਸਮਝ ਲੈਂਦੇ ਕਿਤੇ ਸ਼ਹਿਰਾਂ ਜਾਓ ਦਿੱਲੀ ਜਾਓ ਦਿੱਲੀ ਦੇ ਅਸਮਾਨ ਵਿੱਚ ਕਰੋੜਾਂ ਹੀ ਗਿਰ ਜਾਂ ਉੜਦੇ ਇੱਲਾ ਉੜਦੀਆਂ ਵਰਦੀਆਂ ਮਿਲਦੀਆਂ ਉਹ ਹੁੰਦੀ ਇੱਲ ਤੇ ਜਿਹੜਾ ਚਰਗ ਹੁੰਦਾ ਨਾ ਇਹਦਾ ਕਦ ਉਸ ਇੱਲ ਨਾਲੋਂ ਛੋਟਾ ਹੁੰਦਾ ਤੇ ਪੰਜੇ ਭਾਰੀ ਹੁੰਦੇ ਨੇ ਤੇ ਬੜਾ ਇਹ ਵੀ ਫਰਤੀਲਾ ਜਾਨਵਰ ਹੁੰਦਾ ਇਹ ਸਿਆਲ ਜੀ ਆਉਂਦਾ ਗਰਮੀ 'ਚ ਨਹੀਂ ਆਉਂਦਾ ਤੇ ਗਰਮੀ 'ਚ ਫੇਰ ਠੰਡੇ ਇਲਾਕਿਆਂ ਨੂੰ ਠੰਡੇ ਦੇਸ਼ਾਂ ਨੂੰ ਮੁੜ ਜਾਂਦਾ ਹੈ ਪਹਾੜਾਂ ਲੀਆਂ ਜਿਹੜੀਆਂ ਖੱਡਾਂ ਨੇ ਉਹਦੇ ਵਿੱਚ ਅੰਡੇ ਦਿੰਦਾ ਚੂਹੇ ਕਿਰ ਲੀਆਂ ਇਹ ਇਹਦੀ ਖਰਾਤ ਗੁੰਜਾਵੀ ਉਹਨਾਂ ਦਾ ਵੀ ਕਦੇ-ਕਦੇ ਇਹ ਸ਼ਿਕਾਰ ਕਰ ਲੈਂਦਾ ਇਹ ਮਾਸ ਖਾਣ ਲੱਗਿਆ ਨਾ ਸਿਰ ਨੂੰ ਵੜਾ ਲੌਂਦਾ ਹੈ ਗਿਰ ਜਾਵੇ ਜਿਹੜੀਆਂ ਉਹ ਮਾਸ ਖਾਣ ਲੱਗੀਆਂ ਸਿਰ ਨੂੰ ਹਲਾਉਂਦੀਆਂ ਇਹ ਵੀ بڑا ਸਿਰ ਹਲਾਉਂਦਾ ਹੈ ਇਹ ਇਹ ਤੋਂ ਬਾਅਦ ਆਉਂਦਾ ਢੇਡੀ ਇਹ ਬਹਿਰੀ ਤਾਂ ਇਹ ਛੋਟੀ ਹੁੰਦੀ ਹੈ ਜਿਹੜਾ ਜਾਨਵਰ ਹੈ ਇਹ ਇਹ ਵੀ ਪੰਛੀ ਵਿਦੇਸ਼ੀ ਹੈ ਇਹ ਵੀ ਠੰਡ ਵਿੱਚ ਇਹ ਆਪਣੇ ਇਧਰ ਪੰਜਾਬ ਦੇ ਇਲਾਕੇ ਜਿੰਡੀਆਂ ਦੇ ਇਲਾਕੇ ਦੇਖਣ ਨੂੰ ਮਿਲਦਾ ਹੈ ਇਸ ਨੂੰ ਕੋਈ ਪਾਰ ਨਹੀਂ ਸਕਦਾ ਇਹ ਚਮਚੜਕ ਚੂਹੇ ਰਾਤ ਨੂੰ ਫਿਰਨ ਵਾਲੇ ਜਿਹੜੇ ਜਾਨਵਰ ਨੇ ਜਿਆਦਾਤਰ ਇਹ ਉਹਨਾਂ ਦਾ ਸ਼ਿਕਾਰ ਕਰਦਾ ਹੈ ਉਸ ਤੋਂ ਅੱਗੇ ਆਉਂਦਾ ਮੂਸਖੋਰ ਆਪਣੇ ਜਿਹੜੇ ਪੰਜਾਬ ਦੇ ਲੋਕ ਜਿਹੜੇ ਥੋੜੇ ਬਹੁਤ ਇਹਨੂੰ ਜਾਣਦੇ ਨੇ ਨਾ ਬਾਜਾਂ ਬਾਰੇ ਉਹ ਇਹਨੂੰ ਚੂਹੇ ਮਾਰ ਵੀ ਕਹਿੰਦੇ ਨੇ ਚੂਹੇ ਮਾਰ ਇਹ ਪੱਛਮ ਦੇ ਠੰਡੇ ਪਹਾੜਾਂ ਦੇ ਵਿੱਚ ਰਹਿੰਦਾ ਪੂਰਾ ਸਿਆਲ ਇੱਥੇ ਪੰਜਾਬ ਵਿੱਚ ਭਾਰਤ ਵਿੱਚ ਦੇਖਣ ਨੂੰ ਮਿਲਦਾ ਹੈ ਇੱਥੇ ਹੀ ਰਹਿੰਦਾ ਹੈ ਇਹਦਾ ਰੰਗ ਚਰਗ ਵਰਗਾ ਹੁੰਦਾ ਹੈ ਪਰ ਕਦ ਵਿੱਚ ਇਹ ਚਰਗ ਨਾਲੋਂ ਵੱਡਾ ਹੁੰਦਾ ਹੈ ਚੂਹੇ ਡੱਡੂ ਛੋਟੇ ਛੋਟੇ ਪੰਛੀ ਕਿਰਲੇ ਇਹ ਸਾਰਿਆਂ ਨੂੰ ਖਾ ਜਾਂਦਾ ਇਹਨੂੰ ਸ਼ਿਕਾਰ ਲਈ ਵਰਤਿਆ ਨਹੀਂ ਜਾ ਸਕਦਾ ਫਿਰ ਆਉਂਦਾ ਲਗੜ ਇਹ ਸ਼ਿਕਾਰੀ ਪੰਛੀ ਨਰ ਮਦੀਨ ਰਲ ਕੇ ਜੋੜੇ ਵਿੱਚ ਸ਼ਿਕਾਰ ਕਰਦੇ ਨੇ ਇਹ 12 ਮਹੀਨੇ ਸ਼ਿਕਾਰ ਕਰ ਸਕਦੇ ਨੇ ਨਾ ਠੰਡ ਇਹਨਾਂ ਨੂੰ ਰੋਕ ਸਕਦੀ ਹੈ ਤੇ ਨਾ ਗਰਮੀ ਇਹਨਾਂ ਨੂੰ ਰੋਕ ਸਕਦੀ ਹੈ ਬੜਾ ਵਫਾਦਾਰ ਪੰਛੀ ਹੈ ਭਾਰਤ ਵਿੱਚ ਹੀ ਰਹਿੰਦਾ ਹੈ ਇੱਥੇ ਆਂਡੇ ਦਿੰਦਾ ਹੈ ਇਸ ਤਰ੍ਹਾਂ ਇਹ 12 ਤਰ੍ਹਾਂ ਦੇ ਇਹ ਜਾਨਵਰ ਨੇ ਜਿਨ੍ਹਾਂ ਨੂੰ ਸਾਰਿਆਂ ਨੂੰ ਹੀ ਬੰਦਾ ਆ ਬਾਜ ਕਹਿੰਦਾ ਹੈ ਇਹ ਸਾਰੇ ਬਾਜ ਨਹੀਂ ਹੁੰਦੇ ਬਾਜ ਕੇਵਲ ਇੱਕ ਹੀ ਹੈ ਜਿਹੜਾ ਇਹਨਾਂ ਸਾਰਿਆਂ ਦਾ ਸਰਵਾਰ ਹੈ ਨਾ ਤਾਂ ਉਹ ਕਿਸੇ ਦਾ ਮਰਿਆ ਮਾਸ ਖਾਂਦਾ ਹੈ ਤੇ ਨਾ ਹੀ ਕਿਸੇ ਦੀ ਉਹ ਗੁਲਾਮੀ ਬਰਦਾਸ਼ਤ ਕਰਦਾ ਚੱਲ ਸਕਦਾ ਉਹ ਪਿਆਰ ਜਿਸ ਤਰ੍ਹਾਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਬਾਜੀ ਪਿਆਰ ਦੇ ਨਾਲ ਉਹਨੂੰ ਪਾਲਿਆ ਗਿਆ ਰੱਖਿਆ ਗਿਆ ਬਹੁਤ ਹੋਰ ਹੋਰ ਵੀ بڑے ਰਾਜੇ ਮਹਾਰਾਜੇ ਜਾਂ ਹੋਰ ਵੀ ਬڑے ਸ਼کاری ਬڑے ਪਿਆਰ ਨਾਲ ਰੱਖਦੇ ਨੇ ਇਹਨੂੰ ਪਿਆਰ ਨਾਲ ਰੱਖਿਆ ਤਾਂ ਜਾ ਸਕਦਾ ਪਰ ਜੇ ਕੋ ਕਵੇ ਮੈਂ ਗੁਲਾਮ ਬਣਾ ਕੇ ਪਿੰਜਰੇ ਵਿੱਚ ਰੱਖਾਂ ਇਹ ਪਿੰਜਰੇ ਜਿ ਨਹੀਂ ਰਹਿੰਦਾ ਉਹ ਕੇਵਲ ਇੱਕੋ ਬਾਜ ਹੀ ਹੈ। ਔਰ ਹੋਰ ਜਾਨਵਰ ਡਿੰਜਰਿਆਂ ਦੇ ਵਿੱਚ ਪਾਲੇ ਜਾ ਸਕਦੇ ਨੇ ਪਰ ਬਾਜ ਨੂੰ ਹਮੇਸ਼ਾ ਕਦੇ ਵੀ ਤੁਸੀਂ ਉਹਦੇ ਪੈਰ ਨੂੰ ਡੋਰੀ ਦੇਖੀ ਹੋਏਗੀ। ਜਲਦੀ ਤਰ ਪਾਤਸ਼ਾਹ ਜੀ ਦੇ ਕੋਲ ਜਿਹੜਾ ਬਾਜ ਸੀ ਨਾ ਉਹਦੇ ਵੀ ਪੈਰਾਂ ਨੂੰ ਡੋਰੀ ਸੀ। ਬਾ ਡੋਰੀ ਵੱਢ ਲੈਣੀ ਤੇ ਹੱਥ ਦੇ ਉੱਤੇ ਮੇਰੇ ਪਾਤਸ਼ਾਹ ਜੀ ਨੇ ਇਹ ਹਮੇਸ਼ਾ ਰਹਿੰਦਾ ਉੜਦਾ ਜਿਹੜੇ ਵੀ ਸ਼ਿਕਾਰ ਦੇ ਪਿੱਛੇ ਛੱਡਣਾ ਜਾਂਦਾ ਤੇ ਫਿਰ ਕਲਗੀਧਰ ਪਾਤਸ਼ਾਹ ਦੇ ਕੋਲ ਆ ਜਾਂਦਾ ਇਹ ਬਾਜਨੀਆਂ ਬਾਜ ਜਾਂ ਉਹਦੀ ਕਿਸਮ ਦੇ ਹੋਰ ਪੰਛੀਆਂ ਦੀ ਥੋੜੀ ਜਿਹੀ ਜਾਣਕਾਰੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੇ ਜੀਵਨ ਜਿਹੜਾ ਆਪਾਂ ਵਿਚਾਰ ਕਰ ਰਹੇ ਉਹਦੇ ਵਿੱਚੋਂ ਬਾਜ ਦਾ ਨਾਂ ਆਇਆ ਸੋਚਿਆ ਥੋੜਾ ਜਿਹਾ ਆਪਾਂ ਇਸ ਪਾਸੇ ਧਿਆਨ ਮਾਰੀਏ ਹਰੇਕ ਨੂੰ ਬਾਜ ਹੀ ਨਹੀਂ ਸਮਝ ਲਈਦਾ ਸਾਰੇ ਬਾਜ ਨਹੀਂ 12 ਕਿਸਮਾਂ ਨੇ ਔਰ ਕਈਆਂ ਨੇ 13 ਕਿਸਮਾਂ ਵੀ ਇਹਦੀਆਂ ਦਸੀਆਂ ਨੇ ਇੱਕ ਬਾਜ ਢੋਕਾ ਇਹ ਵੀ ਨਾਂ ਲਿਆ ਪਰ ਇਹਦੇ ਬਾਰੇ ਬਹੁਤੀ ਖਾਸ ਕੋਈ ਜਾਣਕਾਰੀ ਨਹੀਂ ਮਿਲਦੀ ਸੋ ਕਲਗੀਧਰ ਪਾਤਸ਼ਾਹ ਜੀ ਦੇ ਮਹਾਨ ਇਹ ਵੱਡੀਆਂ ਰਹਿਮਤਾ ਜਿਨ੍ਹਾਂ ਨੇ ਐਸੇ ਪੰਛੀਆਂ ਨਾਲ ਵੀ ਪਿਆਰ ਪਾਇਆ ਜਿਹੜੇ ਕਦੇ ਕਿਸੇ ਦੀ ਗੁਲਾਮੀ ਬਰਦਾਸ਼ਤ ਨਹੀਂ ਕਰਦੇ ਔਰ ਸਿੰਘ ਨੂੰ ਕਿਹਾ ਓਏ ਸੂਰਮਿਆ ਇਸੇ ਤਰ੍ਹਾਂ ਦਾ ਤੇਰਾ ਵੀ ਜੀਵਨ ਹੋਣਾ ਚਾਹੀਦਾ ਤੂੰ ਕਿਸੇ ਦੀ ਗੁਲਾਮੀ ਬਰਦਾਸ਼ਤ ਨਹੀਂ ਕਰਨੀ ਸਭੋ ਗੁਲਾਮਾਂ ਨੂੰ ਆਜ਼ਾਦ ਕਰਮਾਉਣਾ ਹੈ